ਅਗਲੀ ਮਾਤਰਾ ਜੋ ਮੁਹਾਰਨੀ ਦੀ ਪੰਜਵੀਂ ਮਾਤਰਾ ਔਂਕੜ ਵਾਲੀ ਮਾਤਰਾ ਹੈ, ਇਸ ਦਾ ਉਚਾਰਨ ਵੀ ਲਘੂ ਧੁਨੀ ਦੇ ਵਿੱਚ ਹੀ ਕਰਨਾ ਹੈ। ਮਤਲਬ ਕਿ ਇਸ ਨੂੰ ਉਚਾਰਨ ਕਰਨ ਲੱਗਿਆਂ ਬਹੁਤ ਹੀ ਘੱਟ ਆਵਾਜ਼ ਵਿੱਚ ਉਚਾਰਨਾ ਹੈ, ਇਸ ਨੂੰ ਲੰਬੀ ਆਵਾਜ਼ ਦੇ ਵਿੱਚ ਨਹੀਂ ਲੈ ਕੇ ਜਾਣਾ। ਔਂਕੜ ਗੁਰਮੁਖੀ ਦੇ ਪਹਿਲੇ ਅੱਖਰ ਊੜੇ ਨੂੰ ਔਂਕੜ ਮੁਹਾਰਨੀ ਦੇ ਵਿੱਚ ਲੱਗੀ ਆਉਂਦੀ ਹੈ। ਆਓ ਇਸ ਮਾਤਰਾ ਦਾ ਸ਼ਬਦਾਂ ਸਮੇਤ ਉਚਾਰਨ ਕਰੀਏ। ਜਿਵੇਂ ਕਿ ਗੁਰ, ਗੱਗੇ ਨੂੰ ਔਂਕੜ, ਰਾਰਾ, ਗੁਰ। ਇਸੇ ਤਰ੍ਹਾਂ ਹੀ ਜਿਵੇਂ ਜੁਗ, ਜੱਜੇ ਨੂੰ ਔਂਕੜ, ਗੱਗਾ, ਜੁਗ। ਇਸ ਦਾ ਸਹੀ ਉਚਾਰਨ ਹੈ ਜਿਵੇਂ ਕਹੋ, ਕੱਕਾ ਹਾਹੇ ਔਂਕੜ, ਕੱਕਾ ਹਾਹੇ ਔਂਕੜ, ਕਹੋ। ਇਸੇ ਤਰ੍ਹਾਂ ਹੀ ਜਿਵੇਂ ਰਾਹ ਰਹੋ, ਰਾਰਾ ਹਾਹੇ ਔਂਕੜ ਹੋ, ਰਹੋ। ਇਸ ਦਾ ਸਹੀ ਉਚਾਰਨ ਹੈ। ਗੁਰਬਾਣੀ ਦੇ ਵਿੱਚ ਵੀ ਇਸ ਪੰਕਤੀਆਂ ਔਂਕੜ ਵਾਲੀਆਂ ਸਾਨੂੰ ਮਿਲਦੀਆਂ ਨੇ, ਜਿਵੇਂ ਗਾਵਹੁ, ਗੱਗੇ ਨੂੰ ਕੰਨਾ, ਗਾ ਵਾਵਾ ਗਾਵ, ਹਾਹੇ ਔਂਕੜ ਹੁ, ਗਾਵਹੁ। ਇਸ ਦਾ ਸਹੀ ਉਚਾਰਨ ਹੈ। ਜਿਵੇਂ ਕਿ ਪੁਰਖ, ਪੱਪੇ ਔਂਕੜ ਪੁ, ਰਾਰਾ ਖੱਖਾ, ਪੁਰਖ। ਇਸ ਦਾ ਸਹੀ ਉਚਾਰਨ ਹੈ। ਇਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ ਕਿ ਜੋ ਔਂਕੜ ਹੈ, ਇਸ ਨੂੰ ਹਮੇਸ਼ਾ ਲਘੂ ਧੁਨੀ ਦੇ ਵਿੱਚ ਹੀ ਉਚਾਰਨ ਕਰਨਾ ਹੈ। ਚਾਹੇ ਤੁਸੀਂ ਗੁਰਬਾਣੀ ਪੜ੍ਹ ਰਹੇ ਹੋ, ਚਾਹੇ ਤੁਸੀਂ ਕੀਰਤਨ ਗਾਇਨ ਕਰ ਰਹੇ ਹੋ, ਇਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ ਕਿ ਇਸ ਨੂੰ ਮਾਤਰਾ ਨੂੰ ਹਮੇਸ਼ਾ ਹੀ ਲਘੂ ਧੁਨੀ ਦੇ ਵਿੱਚ ਉਚਾਰਨ ਕਰਨਾ ਹੈ, ਤਾਂ ਹੀ ਅਸੀਂ ਇਸ ਦਾ ਇਹ ਜੋ ਵੀ ਔਂਕੜ ਵਾਲਾ ਸ਼ਬਦ ਹੈ ਉਸ ਦਾ ਸਹੀ ਉਚਾਰਨ ਕਰ ਸਕਾਂਗੇ। ਜਿਵੇਂ ਗਾਵਹੁ, ਇਸ ਦਾ ਸਹੀ ਉਚਾਰਨ ਹੈ। ਜਿਵੇਂ ਕਿ ਉਡੀਕ, ਊੜੇ ਔਂਕੜ ਉ, ਡੱਡੇ ਨੂੰ ਬਿਹਾਰੀ ਡੀ ਕੱਕਾ, ਉਡੀਕ, ਇਸ ਦਾ ਸਹੀ ਉਚਾਰਨ ਹੈ। ਜਿਵੇਂ ਕਿ ਸੁਲਤਾਨ, ਸੱਸੇ ਔਂਕੜ ਸੁ, ਲੱਲਾ ਸੁਲਤਾਨ, ਤੱਤੇ ਨੂੰ ਕੰਨਾ ਨੰਨਾ ਤਾਨ, ਸੁਲਤਾਨ, ਇਸ ਦਾ ਸਹੀ ਉਚਾਰਨ ਹੈ। ਹਮੇਸ਼ਾ ਇਸ ਗੱਲ ਦਾ ਧਿਆਨ ਰੱਖਣਾ ਹੈ, ਜਿੱਥੇ ਵੀ ਸਾਨੂੰ ਸ਼ਬਦ ਦੇ ਆਖਰ ਹਾਹੇ ਦੇ ਵਿੱਚ ਜੋ ਔਂਕੜ ਲੱਗੀ ਮਿਲਦੀ ਹੈ ਉਸ ਦਾ ਉਚਾਰਨ ਕਰਨਾ ਹੈ। ਜਿਵੇਂ ਅਸੀਂ ਕਈ ਵਾਰ ਸ਼ਬਦ ਪੜ੍ਹਦੇ ਹਾਂ, ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੈ ਸਾਹੁ, ਇਹ ਇਸ ਦਾ ਸਹੀ ਉਚਾਰਨ ਹੈ। ਕਈ ਇਸ ਨੂੰ ਉਚਾਰਨ ਕਰਨ ਲੱਗਿਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੈ ਸਾਹ, ਇਹ ਇਸ ਦਾ ਗਲਤ ਉਚਾਰਨ ਹੈ। ਹਮੇਸ਼ਾ ਹੀ ਇਸ ਸ਼ਬਦ ਨੂੰ ਉਚਾਰਨ ਕਰਨ ਲੱਗਿਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੈ ਸਾਹੁ, ਇਹ ਇਸ ਦਾ ਸਹੀ ਉਚਾਰਨ ਹੈ। ਹਮੇਸ਼ਾ ਹੀ ਸੱਜਣ ਸੱਚਾ ਪਾਤਸ਼ਾਹ, ਹਾਹੇ ਨੂੰ ਔਂਕੜ ਹੈ ਜੋ ਹਾਹੇ ਔਂਕੜ ਹੋ, ਪਾਤਸ਼ਾਹ, ਇਸ ਦਾ ਸਹੀ ਉਚਾਰਨ ਹੈ। ਜੇ ਅਸੀਂ ਇਸ ਦਾ ਉਚਾਰਨ ਪਾਤਸ਼ਾਹ ਕਰਾਂਗੇ ਤਾਂ ਜੋ ਔਂਕੜ ਵਾਲੀ ਮਾਤਰਾ ਹੈ ਉਹ ਅਸੀਂ ਉਚਾਰਨ, ਜਿਵੇਂ ਵੇਸਾਹੁ, ਇਸ ਦਾ ਸਹੀ ਉਚਾਰਨ ਹੈ। ਜੇ ਅਸੀਂ ਇਸ ਦਾ ਉਚਾਰਨ ਵੇਸਾਹ ਕਰਾਂਗੇ ਤਾਂ ਜੋ ਹਾਹੇ ਨੂੰ ਔਂਕੜ ਮਾਤਰਾ ਲੱਗੀ ਹੈ ਅਸੀਂ ਉਸ ਦਾ ਉਚਾਰਨ ਨਹੀਂ ਕਰ ਸਕਾਂਗੇ, ਜੋ ਇਸ ਦਾ ਸ਼ਬਦ ਦਾ ਅਰਥ ਵੀ ਗਲਤ ਨਿਕਲੇਗਾ। ਸੋ ਹਮੇਸ਼ਾ ਹੀ ਇਸ ਗੱਲ ਦਾ ਧਿਆਨ ਰੱਖਣਾ ਹੈ, ਜਿੱਥੇ ਵੀ ਹਾਹੇ ਨੂੰ ਔਂਕੜ ਪਾਤਸ਼ਾਹ ਵੇਸਾਹੁ ਕਰੋ, ਸੋ ਇਸ ਔਂਕੜ ਦਾ ਉਚਾਰਨ ਕਰਨਾ ਹੈ।